ਪੰਜਾਬ ਨੂੰ ਹੜ੍ਹਾਂ ਦੀ ਮਾਰ 'ਚ ਡੁੱਬਣ ਤੋਂ ਰੋਕਿਆ ਜਾ ਸਕਦਾ ਸੀ, ਪਰ ਨਹੀਂ ਰੋਕਿਆ ਗਿਆ, ਡੁੱਬਣ ਦਿੱਤਾ ਗਿਆ ਪੰਜਾਬ ਨੂੰ। ਉਹ ਕਿਵੇਂ? ਪੰਜ ਪੁਆਇੰਟਸ ਉਹ ਆਪਾਂ ਇਸ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ, ਜਿਹੜੇ ਪੁਆਇੰਟਸ ਨੇ ਇਹ ਗੱਲ ਕਲੀਅਰ ਕਰ ਦੇਣੀ ਆ ਕਿ ਪੰਜਾਬ ਦੀ ਸਰਕਾਰ ਤੇ ਸੈਂਟਰ ਦੀ ਸਰਕਾਰ ਜੋ ਇੱਕ ਦੂਜੇ ਸਿਰ ਦੋਸ਼ ਮੜ੍ਹ ਰਹੇ ਨੇ ਇਹਨਾਂ ਹੜ੍ਹਾਂ ਦਾ, ਪਰ ਦੋਨੇ ਹੀ ਜ਼ਿੰਮੇਵਾਰ ਨੇ। ਆਓ ਉਹ ਪੰਜ ਪੁਆਇੰਟਾਂ ਤੇ ਮਾਰੀਏ ਝਾਤ ਤੇ ਕਰੀਏ ਇਸ ਸਾਜ਼ਿਸ਼ ਦਾ ਪਰਦਾਫਾਸ਼। ਪੁਆਇੰਟ ਨੰਬਰ ਇੱਕ, ਪੰਜਾਬ ਵਿੱਚ ਤਿੰਨ ਡੈਮ ਨੇ, ਭਾਖੜਾ ਡੈਮ, ਪੌਂਗ ਡੈਮ ਤੇ ਰਣਜੀਤ ਸਾਗਰ ਡੈਮ। ਜਿਹੜਾ ਤਾਂ ਰਣਜੀਤ ਸਾਗਰ ਡੈਮ ਆ, ਉਹਦੀ ਤਾਂ ਸਾਰੀ ਦੇਖ ਰੇਖ, ਸਾਰੀ ਜ਼ਿੰਮੇਵਾਰੀ ਪੰਜਾਬ ਸਰਕਾਰ ਕੋਲ ਆ, ਤੇ ਜਿਹੜੇ ਪੌਂਗ ਡੈਮ ਤੇ ਭਾਖੜਾ ਡੈਮ ਆ, ਇਹਦੀ ਸਾਰੀ ਦੀ ਸਾਰੀ ਜ਼ਿੰਮੇਵਾਰੀ, ਸਾਰੀ ਦੀ ਸਾਰੀ ਟੇਕ ਕੇਅਰ ਬੀਬੀਐਮਬੀ ਕੋਲ ਆ। ਬੀਬੀਐਮਬੀ ਮਤਲਬ ਭਾਖੜਾ ਬਿਆਸ ਮੈਨੇਜਮੈਂਟ ਬੋਰਡ। ਇਸ ਕਮੇਟੀ ਦੇ ਵਿੱਚ, ਇਸ ਬੋਰਡ ਦੇ ਵਿੱਚ ਹੁਣ ਤੋਂ ਕੁਝ ਸਾਲ ਪਹਿਲਾਂ ਪੰਜਾਬ ਦੀ ਵੀ ਹਿੱਸੇਦਾਰੀ ਹੁੰਦੀ ਸੀ। ਪੰਜਾਬ ਦੀ ਬਕਾਇਦਾ ਉੱਥੇ ਗੱਲ ਸੁਣੀ ਜਾਂਦੀ ਸੀ, ਪੰਜਾਬ ਦੇ ਕੋਈ ਨਾ ਕੋਈ ਅਧਿਕਾਰੀ ਇਸ ਦੇ ਵਿੱਚ ਹੁੰਦੇ ਸੀ। ਪਰ ਹੁਣ ਕੁਝ ਸਾਲਾਂ ਤੋਂ ਇਹ ਪੰਜਾਬ ਦੀ ਹਿੱਸੇਦਾਰੀ ਜੋ ਸੀ ਉਹ ਬੰਦ ਕਰ ਦਿੱਤੀ ਗਈ ਤੇ ਹੁਣ ਇਸ ਦੀ ਸਾਰੀ ਕਮੇਟੀ ਸੈਂਟਰ ਵੱਲੋਂ ਅਪਾਇੰਟ ਕੀਤੀ ਜਾਂਦੀ ਆ। ਜੋ ਉਸ ਕਮੇਟੀ ਦੇ ਵਿੱਚ ਅਧਿਕਾਰੀ ਹੁੰਦੇ ਨੇ, ਉਹਨਾਂ ਨੂੰ ਪੰਜਾਬ ਦੇ ਧਰਾਤਲ ਦਾ, ਪੰਜਾਬ ਦੇ ਇਰੀਗੇਸ਼ਨ ਸਿਸਟਮ ਦਾ ਕੱਖ ਨਹੀਂ ਪਤਾ ਹੁੰਦਾ, ਤੇ ਉਹ ਜਿਹੜੀ ਕਮੇਟੀ ਹੁੰਦੀ ਆ ਉਹਦੇ ਵਿੱਚ ਸਾਰੇ ਦੇ ਸਾਰੇ ਬੰਦੇ ਸੈਂਟਰ ਦੇ ਇੱਕ ਡਿਪਾਰਟਮੈਂਟ ਵੱਲੋਂ ਲਏ ਜਾਂਦੇ ਆ, ਅਪਾਇੰਟ ਕੀਤੇ ਜਾਂਦੇ ਆ। ਉਹ ਡਿਪਾਰਟਮੈਂਟ ਦਾ ਨਾਮ ਆ ਸੈਂਟਰਲ ਵਾਟਰ ਰਿਸੋਰਸਿਸ ਡਿਪਾਰਟਮੈਂਟ। ਇਹਨਾਂ ਦੋਨੋਂ ਡੈਮਸ ਦੇ ਵਿੱਚੋਂ ਕਦੋਂ ਅਤੇ ਕਿੰਨਾ ਪਾਣੀ ਛੱਡਣਾ ਤੇ ਕਦੋਂ ਅਤੇ ਕਿੰਨਾ ਪਾਣੀ ਪਾਉਣਾ, ਉਹ ਬੀਬੀਐਮਬੀ ਵੱਲੋਂ ਹੀ ਤੈਅ ਕੀਤਾ ਜਾਂਦਾ। ਬੀਬੀਐਮਬੀ ਦੀ ਇਸ ਕਮੇਟੀ ਵੱਲੋਂ ਇਹ ਜੋ ਤੈਅ ਕੀਤਾ ਜਾਂਦਾ ਹੈ, ਉਹ ਆਧਾਰ ਤੇ ਕਿਸ ਤੇ ਤੈਅ ਕੀਤਾ ਜਾਂਦਾ ਹੈ? ਆਈਐਮਡੀ ਦੇ ਆਧਾਰ ਤੇ। ਆਈਐਮਡੀ ਮਤਲਬ ਇੰਡੀਅਨ ਮੀਟੀਓਰੋਲੋਜੀਕਲ ਡਿਪਾਰਟਮੈਂਟ। ਇਹ ਇੰਡੀਅਨ ਮੀਟੀਓਰੋਲੋਜੀਕਲ ਡਿਪਾਰਟਮੈਂਟ ਆ ਜਿਹੜਾ, ਇਹ ਸਾਰੇ ਪੰਜਾਬ ਦੇ ਤੇ ਸਾਰੇ ਭਾਰਤ ਦੇ ਇਹ ਦੱਸਦਾਗਾ ਵੈਦਰ ਨੂੰ, ਜਾਣੀ ਕਿ ਕਦੋਂ ਕਿੰਨਾ ਮੀਂਹ ਆਉਣਾਗਾ, ਕੀ ਮੌਸਮ ਰਹਿਣਾਗਾ, ਉਹ ਦੱਸਦਾ ਇਹ। ਤੇ ਫਿਰ ਇਸ ਦੇ ਦੱਸਣ ਦੇ ਮੁਤਾਬਕ ਬੀਬੀਐਮਬੀ ਇਹ ਡਿਸੀਜਨ ਲੈਂਦਾ ਕਿ ਕਿੰਨਾ ਕੁ ਮੀਂਹ ਹੋਊਗਾ, ਕਿੰਨੀ ਕਿੰਨਾ ਕੁ ਪਾਣੀ ਆਉਣਾਗਾ, ਫਿਰ ਉਸ ਪਾਣੀ ਦੇ ਮੁਤਾਬਕ ਆਪਾਂ ਕਿੰਨਾ ਕੁ ਪਾਣੀ ਛੱਡ ਦਈਏ ਤੇ ਕਿੰਨਾ ਕੁ ਪਾਣੀ ਰੱਖ ਲਈਏ। ਕਹਿਣ ਦਾ ਮਤਲਬ ਇਹ ਕਿ ਜੋ ਮੀਂਹਾਂ ਦਾ ਸੀਜ਼ਨ ਚੱਲਦਾ, ਜਦੋਂ ਜਦੋਂ ਰੇਨਫਾਲ ਸੀਜ਼ਨ ਆਉਂਦਾਗਾ, ਉਦੋਂ ਇਹ ਡੈਮਸ ਦੇ ਵਿੱਚ ਜਗ੍ਹਾ ਬਣਾਈ ਜਾਂਦੀ ਹੈ। ਇਹਨਾਂ ਡੈਮਸ ਦੇ ਵਿੱਚ ਪੱਚੀ ਤੀਹ ਫੁੱਟ ਜਗ੍ਹਾ ਬਣਾ ਲਈ ਜਾਂਦੀ ਹੈ, ਇਹਨਾਂ ਨੂੰ ਖਾਲੀ ਕਰ ਲਿਆ ਜਾਂਦਾ ਤੇ ਫਿਰ ਜਦੋਂ ਮੀਂਹ ਦਾ ਪਾਣੀ ਆਉਂਦਾਗਾ, ਸਾਰਾ ਰੇਨੀ ਸੀਜ਼ਨ ਸ਼ੁਰੂ ਹੋ ਜਾਂਦਾ ਤੇ ਫਿਰ ਥੋੜਾ ਥੋੜਾ ਕਰਕੇ ਇਹਦੇ ਵਿੱਚ ਪਾਣੀ ਪਈ ਜਾਂਦਾ ਤੇ ਜਿਹੜਾ ਉਹ ਪਾਣੀ ਪਈ ਜਾਂਦਾ ਉਹ ਥੋੜਾ ਥੋੜਾ ਕਰਕੇ ਨਾਲ ਦੀ ਨਾਲ ਹੀ ਕੱਢਿਆ ਜਾਂਦਾ। ਤੇ ਫਿਰ ਜਦੋਂ ਸਤੰਬਰ ਵੀਹ ਆ ਜਾਂਦੀ ਹੈ, ਲਗਭਗ ਵੀਹ ਸਤੰਬਰ ਜਾਂ ਸੀਜ਼ਨ ਦੇ ਹਿਸਾਬ ਨਾਲ ਵੀ ਕਿੰਨਾ ਕੁ ਪਾਣੀ ਪੈਣਾਗਾ, ਕਿੰਨਾ ਕੁ ਮੀਂਹ ਪੈਣਾਗਾ, ਉਸ ਹਿਸਾਬ ਨਾਲ ਨਾ ਇਸ ਇਹ ਅੱਗੇ ਪਿੱਛੇ ਵੀ ਦੋ ਚਾਰ ਦਿਨ ਹੋ ਸਕਦਾ, ਪਰ ਵੀਹ ਸਤੰਬਰ ਦੇ ਲਗਭਗ ਇਹ ਡੈਮ ਨੂੰ ਡੈਮਸ ਨੂੰ ਸਾਰਿਆਂ ਨੂੰ ਭਰਨਾ ਸ਼ੁਰੂ ਕਰ ਦਿੱਤਾ ਜਾਂਦਾ। ਪਰ ਇਸ ਵਾਰ ਕੀਤੀ ਗਈ ਪੰਜਾਬ ਨਾਲ ਵੱਡੀ ਸਾਜ਼ਿਸ਼। ਉਹ ਸਾਜ਼ਿਸ਼ ਇਹ ਸੀ ਕਿ ਜੋ I M D ਨੇ, ਇੰਡੀਅਨ ਮੈਟੀਓਰੋਲੋਜੀਕਲ ਡਿਪਾਰਟਮੈਂਟ ਨੇ ਰੇਨਫਾਲ ਦੇ ਚਾਂਸਸ ਦੱਸੇ, ਜੋ ਵੀ ਉਹਨਾਂ ਨੇ ਇਨਫੋਰਮੇਸ਼ਨ ਦਿੱਤੀ, ਉਹ ਇਹ ਸੀ ਕਿ ਹੈਵੀ ਐਂਡ ਲੌਂਗ ਰੇਨਫਾਲ, ਮਤਲਬ ਕਿ ਇਹ ਇੱਕ ਤਾਂ ਇਸ ਵਾਰ ਬਹੁਤ ਜ਼ਿਆਦਾ ਬਾਰਿਸ਼ ਹੋਣੀ ਆ ਤੇ ਇੱਕ ਬਾਰਿਸ਼ ਨੇ ਬਹੁਤ ਲੰਮਾ ਚੱਲਣਾਗਾ। ਤੇ ਇਹਦਾ ਮਤਲਬ ਕੀ ਸੀ? ਇਹਦਾ ਮਤਲਬ ਇਹ ਸੀ ਕਿ ਜੋ ਵੀ ਪਾਣੀ ਡੈਮਸ ਦੇ ਵਿੱਚ ਆਉਂਦਾ, ਉਹ ਹੌਲੀ ਹੌਲੀ ਕਰਕੇ, ਥੋੜਾ ਥੋੜਾ ਕਰਕੇ ਨਾਲ ਦੀ ਨਾਲ ਹੀ ਕੱਢਿਆ ਜਾਣਾ ਸੀ ਤੇ ਫਿਰ ਉਹਨਾਂ ਡੈਮਸ ਨੂੰ ਸੀਜ਼ਨ ਤੋਂ ਪਹਿਲਾਂ, ਰੇਨੀ ਸੀਜ਼ਨ ਤੋਂ ਪਹਿਲਾਂ ਖਾਲੀ ਕਰ ਲਿਆ ਜਾਣਾ ਸੀ। ਪਰ ਇਹ ਨਹੀਂ ਹੋਇਆ। ਹੋਇਆ ਇਹ ਕਿ ਜੋ ਡੈਮ ਵੀਹ ਸਤੰਬਰ ਨੂੰ ਭਰੇ ਜਾਣੇ ਸੀ, ਉਹ ਡੈਮਸ ਨੂੰ ਤੁਸੀਂ ਵੇਖੋ ਕਿ ਅਗਸਤ ਦੇ ਵਿੱਚ ਹੀ ਭਰ ਲਿਆ ਗਿਆ। ਅਗਸਤ ਦੇ ਮਿਡ ਦੇ ਵਿੱਚ, ਪੰਦਰਾਂ ਸੋਲਾਂ ਅਗਸਤ ਦੇ ਲਗਭਗ ਇਹਨਾਂ ਡੈਮਸ ਨੂੰ ਨੱਕੋ ਨੱਕ ਭਰ ਲਿਆ ਗਿਆ ਤੇ ਫਿਰ ਹੈਵੀ ਰੇਨਫਾਲ ਹੋਈ ਤਾਂ ਇਹਨਾਂ ਡੈਮਸ ਦੇ ਵਿੱਚ ਪਾਣੀ ਆਇਆ ਤੇ ਪਾਣੀ ਉਹ ਜਗ੍ਹਾ ਹੈ ਨਹੀਂ ਸੀ ਉੱਥੇ, ਤੇ ਫਿਰ ਉਹ ਥੋੜਾ ਥੋੜਾ ਪਾਣੀ ਜਿਹੜਾ ਛੱਡਿਆ ਜਾਣਾ ਸੀ ਉਹ ਨਹੀਂ ਛੱਡਿਆ ਗਿਆ ਸੀ ਤੇ ਇੱਕੋ ਲਗਤ ਪਾਣੀ ਛੱਡ ਦਿੱਤਾ ਗਿਆ, ਜਿਹਨੇ ਪੰਜਾਬ ਦੇ ਵਿੱਚ ਹੜ੍ਹ ਲੈ ਆਂਦੇ, ਜਿਹੜੇ ਪਾਣੀ ਨੇ ਪੰਜਾਬ ਨੂੰ ਡੋਬਤਾ। ਹੁਣ ਇਹ ਸਾਜ਼ਿਸ਼ ਕਿਹਦੀ ਹੈ? ਇਹ ਸਾਜ਼ਿਸ਼ B B M B ਦੀ, ਇਹ ਸਾਜ਼ਿਸ਼ ਸੈਂਟਰ ਦੀ। ਹੋਰ ਵੇਖੋ ਇੰਟਰਸਟਿੰਗ ਗੱਲ ਇੱਕ ਇਹ ਕਿ ਇਸ ਦੇ ਵਿੱਚ ਜੋ ਵੀ ਪਾਣੀ ਆਉਂਦਾ, ਜੋ ਵੀ ਪਾਣੀ ਜਾਂਦਾ, ਇਸ ਦੇ ਬਕਾਇਦਾ ਹਰ ਰੋਜ਼ ਦੇ ਅੰਕੜੇ B B M B ਦੀ ਵੈਬਸਾਈਟ ਤੇ ਹੁੰਦੇ ਨੇ, ਅਪਲੋਡ ਹੁੰਦੇ ਨੇ। ਮੰਨ ਲਓ ਉਦਾਹਰਨ ਦੇ ਤੌਰ ਤੇ ਜੇ ਆਪਾਂ ਸਮਝਣਾ ਹੋਵੇ, ਦੇਸੀ ਤਰੀਕੇ ਨਾਲ ਸਮਝੀਏ ਕਿ ਮੰਨ ਲਓ ਪੰਜ ਕਿਊਸਿਕ ਪਾਣੀ ਆਪਣੇ ਕੋਲੇ ਆ ਗਿਆ ਤੇ ਇੱਕ ਦਿਨ, ਅਗਲੇ ਦਿਨ ਦੋ ਕਿਊਸਿਕ ਪਾਣੀ ਹੋਰ ਆ ਗਿਆ, ਮਤਲਬ ਸੱਤ ਕਿਊਸਿਕ ਪਾਣੀ ਹੋ ਗਿਆ। ਉੱਥੇ ਨੋਟ ਹੋ ਗਿਆ ਕਿ ਪਹਿਲਾਂ ਪੰਜ ਕਿਊਸਿਕ ਪਾਣੀ ਸੀ, ਸੱਤ ਕਿਊਸਿਕ ਪਾਣੀ ਹੋ ਗਿਆ, ਫਿਰ ਆਪਾਂ ਇੱਕ ਕਿਊਸਿਕ ਪਾਣੀ ਉਸ ਵਿੱਚ ਛੱਡਤਾ। ਫਿਰ ਉੱਥੇ ਨੋਟ ਕੀਤਾ ਗਿਆ ਕਿ ਇੱਕ ਕਿਊਸਿਕ ਪਾਣੀ ਅਸੀਂ ਛੱਡਤਾ, ਹੁਣ ਸਾਡੇ ਕੋਲੇ ਇੰਨਾ ਪਾਣੀ ਰਹਿ ਗਿਆ। ਫਿਰ ਉਸ ਤੋਂ ਬਾਅਦ ਜਿਵੇਂ ਜਿਵੇਂ ਰੇਨਫਾਲ ਵਧੀ ਗਈ, ਉਵੇਂ ਉਵੇਂ ਆਪਾਂ ਉਹ ਸਾਰੀਆਂ ਨੋਟਿੰਗਸ ਕੀਤੀਆਂ। ਤੇ ਇੱਥੇ ਨੋਟ ਕਰਨ ਵਾਲੀ ਗੱਲ ਇਹ ਸੀ, ਜਦੋਂ ਵੈਬਸਾਈਟ ਤੇ ਸਾਰੇ ਡੇਟਾ ਚੜੇ ਤਾਂ ਉੱਥੇ ਵੇਖਿਆ ਗਿਆ ਕਿ ਜਦੋਂ ਤਾਂ ਪੰਜਾਬ ਦੇ ਵਿੱਚ ਬਹੁਤ ਥੋੜੀ ਰੇਨਫਾਲ ਹੋਈ ਹੋ ਰਹੀ ਸੀ, ਉਦੋਂ ਤਾਂ ਪਾਣੀ ਥੋੜਾ ਥੋੜਾ ਛੱਡਿਆ ਜਾ ਰਿਹਾ ਸੀ, ਤੇ ਜਦੋਂ ਪੰਜਾਬ ਦੇ ਵਿੱਚ ਹੈਵੀ ਰੇਨਫਾਲ ਹੋ ਰਹੀ ਸੀ ਤੇ ਉਦੋਂ ਜਿਹੜਾ ਪਾਣੀ ਇੱਕ ਕਿਊਸਿਕ ਛੱਡਿਆ ਜਾ ਰਿਹਾ, ਮੰਨ ਲਓ ਵੀ ਪੰਜ ਦੇ ਮਗਰ ਇੱਕ ਕਿਊਸਿਕ ਪਾਣੀ ਆਪਾਂ ਛੱਡ ਰਹੇ ਹੈਗੇ, ਫਿਰ ਜਦੋਂ ਵੀਹ ਕਿਊਸਿਕ ਪਾਣੀ ਹੋਊਗਾ ਤਾਂ ਉਦੋਂ ਆਪਾਂ ਚਾਰ ਕਿਊਸਿਕ ਪਾਣੀ ਛੱਡਾਂਗੇ ਨਾ, ਪੰਜ ਦੇ ਮਗਰ ਇੱਕ ਹੋ ਗਿਆ। ਪਰ ਜਦੋਂ ਵੀਹ ਕਿਊਸਿਕ ਪਾਣੀ ਛੱਡਣਾਗਾ ਉਦੋਂ ਆਪਾਂ ਅੱਧੇ ਤੋਂ ਵੀ ਘੱਟ ਕਰ ਦਈਏ ਕਿਊਸਿਕ, ਇੱਕ ਕਿਊਸਿਕ ਨੂੰ ਚਾਰ ਕਿਊਸਿਕ ਦੀ ਬਜਾਏ ਇੱਕ ਕਿਊਸਿਕ ਤੋਂ ਘਟਾ ਕੇ ਅੱਧੇ ਕਿਊਸਿਕ ਪਾਣੀ ਛੱਡਣ ਲੱਗ ਜਾਈਏ। ਇਹ ਸਾਜ਼ਿਸ਼ ਕੀਤੀ ਗਈ। ਤੇ ਫਿਰ ਜਦੋਂ ਪੰਜਾਬ ਦੇ ਸਾਰੇ ਇੰਟੈਲੈਕਚੁਅਲ ਲੋਕਾਂ ਨੇ, ਪੰਜਾਬ ਦੇ ਸਾਰੇ ਵਰਗਾਂ ਨੇ ਰੌਲਾ ਚੱਕਤਾ ਕਿ ਆਹ ਕੀ ਹੋਇਆ, ਤਾਂ ਉਹ ਵੈਬਸਾਈਟ ਤੋਂ ਸਾਰੇ ਡੇਟਾਜ਼ ਚੱਕ ਹੀ ਦਿੱਤੇ ਗਏ। ਹੁਣ ਦੋ ਹਜ਼ਾਰ ਤੇਈ ਤੋਂ ਬਾਅਦ ਦੇ ਕੋਈ ਵੀ ਡੇਟਾਜ਼ ਉੱਥੇ ਸ਼ੋਅ ਹੀ ਨਹੀਂ ਹੋ ਰਹੇ। ਇਹ ਪੰਜਾਬ ਨਾਲ ਜੇ ਸਾਜ਼ਿਸ਼ ਨਹੀਂ ਸੀ, ਜੇ ਇਹ ਬੀਬੀਐਮਬੀ ਦੀ ਗਲਤੀ ਨਹੀਂ ਸੀ, ਤੇ ਫਿਰ ਇਹ ਡੇਟਾਜ਼ ਕਿਉਂ ਉਡਾਏ ਗਏ? ਇਹ ਸਾਜ਼ਿਸ਼ ਕਿਉਂ ਕੀਤੀ ਗਈ? ਜਿਹੜੀ ਬੀਬੀਐਮਬੀ ਨੇ ਸਫਾਈ ਕਰਾਉਣੀ ਸੀ ਡੈਮਸ ਦੇ ਵਿੱਚ, ਹੁਣ ਜੋ ਦੋ ਚਾਰ ਦਿਨ ਪਹਿਲਾਂ ਬੀਬੀਐਮਬੀ ਨੇ ਪ੍ਰੈਸ ਕਾਨਫਰੰਸ ਕਰਕੇ ਇਹ ਕਿਹਾ ਕਿ ਸਾਡੇ ਡੈਮਸ ਦੇ ਵਿੱਚ ਵੀਹ ਵੀਹ ਪਰਸੈਂਟ ਤਾਂ ਸਿਲਟ ਜੰਮੀ ਹੋਈ ਆ, ਜਾਣੀ ਕਿ ਸਾਡੇ ਡੈਮ ਦਾ ਪੰਜਵਾਂ ਹਿੱਸਾ ਸਿਲਟ ਦੇ ਨਾਲ ਹੀ ਭਰਿਆ ਪਿਆ ਥੱਲੋਂ, ਇਸ ਕਰਕੇ ਸਪੇਸ ਹੈ ਨਹੀਂ ਸੀ ਡੈਮਸ ਦੇ ਵਿੱਚ। ਤੇ ਫਿਰ ਬਾਈ ਜੀ ਉਹ ਸਫਾਈ ਕਿਹਨੇ ਕਰਾਉਣੀ ਸੀ? ਉਹ ਡੈਮਸ ਦੀ ਸਫਾਈ ਨਹੀਂ ਕਰਾਈ ਗਈ। ਜਦੋਂ ਮਹਿਕਮਾ ਤੁਹਾਨੂੰ ਆਈਐਮਡੀ ਦੱਸ ਰਿਹਾ ਹੈ ਡਿਪਾਰਟਮੈਂਟ ਕਿ ਐਤਕੀ ਹੈਵੀ ਰੇਨਫਾਲ ਹੋਣੀ ਹੈ, ਐਤਕੀ ਲੌਂਗ ਰੇਨਫਾਲ ਹੋਣੀ ਹੈ, ਤੇ ਫਿਰ ਤੁਸੀਂ ਸਫਾਈ ਕਿਉਂ ਨਹੀਂ ਕਰਾਈ? ਇਹ ਪੰਜਾਬ ਨੂੰ ਡੋਬਣ ਦੀ ਸਾਜ਼ਿਸ਼ ਨਹੀਂ ਸੀ ਤਾਂ ਹੋਰ ਕੀ ਸੀ? ਪੁਆਇੰਟ ਨੰਬਰ ਦੋ, ਪੰਜਾਬ ਦੇ ਜਿੰਨੀਆਂ ਨਹਿਰਾਂ, ਕੱਸੀਆਂ, ਸੂਏ, ਚੌ ਤੇ ਹੋਰ ਨਾਲੇ ਵਗੈਰਾ ਨੇ, ਸਾਰੇ ਕਾਸੇ ਦੀ ਟਾਈਮ ਰਹਿੰਦੇ ਪਹਿਲਾਂ ਹੀ ਸਫਾਈ ਕੀਤੀ ਜਾਂਦੀ ਆ। ਉਹ ਸਫਾਈ ਦੇ ਵਿੱਚ ਚਾਹੇ ਤਾਂ ਕੋਈ ਬੰਨ ਵਾਲਾ ਗਾ ਨਹਿਰ ਦਾ ਕੰਢਾ, ਚਾਹੇ ਕੋਈ ਲੀਕੇਜ ਆ ਕਿਤੋਂ, ਚਾਹੇ ਕੋਈ ਬੰਨ ਪੱਕਾ ਕਰਨ ਵਾਲਾ, ਚਾਹੇ ਧੁੱਸੀ ਬੰਨ ਹੋਵੇ, ਕੁਛ ਮਰਜ਼ੀ ਹੋਵੇ, ਚਾਹੇ ਕੋਈ ਦਰਖਤ ਡਿੱਗ ਪਿਆ ਉੱਥੇ, ਜਿੰਨਾ ਰਿਪੇਅਰ ਦਾ ਕੰਮ ਆ, ਸਾਫ਼ ਸਫਾਈ ਦਾ ਕੰਮ ਆ, ਸਭ ਕੁਛ ਕੀਤਾ ਜਾਂਦਾ। ਇੰਨੇ ਸਾਰੇ ਕੰਮ ਦੇ ਲਈ, ਸਾਫ਼ ਸਫਾਈ ਦੇ ਲਈ ਲੋੜ ਹੁੰਦੀ ਆ ਫੰਡਸ ਦੀ। ਤੇ ਫੰਡਸ ਦੇ ਲਈ ਕੀ ਕੀਤਾ ਜਾਂਦਾ? ਇਰੀਗੇਸ਼ਨ ਡਿਪਾਰਟਮੈਂਟ ਵਾਲੇ, ਨਹਿਰੀ ਵਿਭਾਗ ਵਾਲੇ ਬੰਦੇ ਕੀ ਕਰਦੇ ਆ ਕਿ ਇੱਕ ਲਿਸਟ ਤਿਆਰ ਕਰ ਲੈਂਦੇ ਆ ਆਪੋ ਆਪਣੇ ਏਰੀਏ ਦੀ। ਉਹ ਲਿਸਟ ਬਣਾ ਕੇ ਕਿ ਸਾਨੂੰ ਇੰਨੇ ਫੰਡਸ ਦੀ ਲੋੜ ਹੈਗੀ, ਇੱਥੋਂ ਆਹ ਟੁੱਟਿਆ ਹੋਇਆ, ਇੱਥੋਂ ਆਹ ਸਾਫ਼ ਸਫਾਈ ਕਰਨ ਵਾਲੀ ਆ, ਸਭ ਕਾਸੇ ਦੀ ਲਿਸਟ ਬਣਾ ਕੇ ਡੀਸੀ ਨੂੰ ਭੇਜ ਦਿੰਦੇ ਆ, ਜ਼ਿਲ੍ਹੇ ਦੇ ਮੁਖੀ ਨੂੰ, ਡਿਪਟੀ ਕਮਿਸ਼ਨਰ ਨੂੰ। ਤੇ ਡਿਪਟੀ ਕਮਿਸ਼ਨਰ ਕੀ ਕਰਦੇ ਨੇ? ਉਸ ਨੂੰ ਚੈੱਕ ਕਰਦੇ ਆ। ਜੇ ਉਹਨਾਂ ਨੇ ਕੋਈ ਚੈੱਕ ਕਰਨਾ, ਕੋਈ ਸ਼ੱਕ ਆ ਉਹਨਾਂ ਤੇ, ਤਾਂ ਉਹ ਕੀ ਕਰਦੇ ਆ ਕਿ ਵਿਜ਼ਿਟ ਕਰਦੇ ਆ ਸਾਰੇ ਕਿਤੇ ਜਾ ਕੇ, ਨਿਗਾਹ ਮਾਰ ਕੇ, ਨਾਲ ਨਹਿਰੀ ਵਿਭਾਗ ਵਾਲੇ ਬੰਦਿਆਂ ਨੂੰ ਲੈ ਲੈਂਦੇ ਆ ਤੇ ਫਿਰ ਨਿਗਾਹ ਨੁਗਾ ਮਾਰ ਕੇ, ਵੈਰੀਫਾਈ ਕਰਕੇ ਲਿਸਟ, ਤੇ ਫਿਰ ਸੀਐਮ ਦੇ ਟੇਬਲ ਤੇ ਭੇਜ ਦਿੰਦੇ ਆ, ਮੁੱਖ ਮੰਤਰੀ ਦੇ ਟੇਬਲ ਤੇ ਭੇਜ ਦਿੰਦੇ ਆ। ਤੇ ਮੁੱਖ ਮੰਤਰੀ ਨੇ ਕੀ ਕਰਨਾ ਕਿ ਫਰਵਰੀ ਦੇ ਮਹੀਨੇ ਦੇ ਵਿੱਚ ਜਾਂ ਮਾਰਚ ਦੇ ਮਹੀਨੇ ਦੇ ਵਿੱਚ ਇੱਕ ਮੀਟਿੰਗ ਬੁਲਾਉਣੀ ਆ। ਉਹ ਮੀਟਿੰਗ ਦੇ ਵਿੱਚ ਡੀਸੀ ਹੋਣਗੇ ਸਾਰੇ ਜ਼ਿਲ੍ਹਿਆਂ ਦੇ ਤੇ ਇਰੀਗੇਸ਼ਨ ਡਿਪਾਰਟਮੈਂਟ ਦੇ ਮਿਨਿਸਟਰ ਹੋਊਗਾ ਤੇ ਆਫੀਸਰ ਹੋਣਗੇ ਹੋਰ, ਤੇ ਸੈਕਟਰੀ ਹੋਊਗਾ, ਚੀਫ ਸੈਕਟਰੀ, ਤੇ ਹੋਰ ਵੀ ਕਈ ਅਧਿਕਾਰੀ, ਕਈ ਆਫੀਸਰਸ ਉਹ ਚ ਹੋਣਗੇ ਮੀਟਿੰਗ 'ਚ। ਤੇ ਉਹ ਮੀਟਿੰਗ ਦੇ ਵਿੱਚ ਸਾਰੀਆਂ ਡਿਸਕਸ਼ਨਸ ਹੁੰਦੀਆਂ, ਉਹਨਾਂ ਲਿਸਟਾਂ ਤੇ ਨਜ਼ਰ ਮਾਰੀ ਜਾਂਦੀ ਆ ਤੇ ਫਿਰ ਐਸਟੀਮੇਟ ਬਣਾਏ ਜਾਂਦੇ ਨੇ ਕਿ ਕਿੰਨੇ ਕੁ ਪੈਸਿਆਂ ਦਾ ਕੰਮ ਇਹ ਹੈਗਾ। ਤੇ ਫਿਰ ਉਹ ਸਾਰੀ ਡਿਸਕਸ਼ਨ ਕਰਕੇ ਬਕਾਇਦਾ ਟਾਈਮ ਲਾ ਕੇ ਫਿਰ ਫੰਡ ਜਾਰੀ ਕੀਤੇ ਜਾਂਦੇ ਨੇ ਤੇ ਉਹਨਾਂ ਫੰਡਾਂ ਦੇ ਨਾਲ ਟਾਈਮ ਰਹਿੰਦਿਆਂ ਹੀ ਸਾਉਣ ਦੇ ਆਉਣ ਤੋਂ ਪਹਿਲਾਂ ਪਹਿਲਾਂ ਇਹ ਕੰਮ ਕਰ ਦਿੱਤੇ ਜਾਂਦੇ ਆ ਸਾਫ਼ ਸਫਾਈ ਦੇ, ਰਿਪੇਅਰ ਦੇ। ਪਰ ਇਸ ਵਾਰ ਕੀਤੀ ਗਈ ਵੱਡੀ ਸਾਜ਼ਿਸ਼, ਉਹ ਕਿਵੇਂ, ਆਓ ਵੇਖਦੇ ਹਾਂ। ਜਿਹੜੀ ਮੀਟਿੰਗ ਫਰਵਰੀ ਮਹੀਨੇ 'ਚ ਹੋਣੀ ਚਾਹੀਦੀ ਸੀ ਜਾਂ ਮਾਰਚ ਮਹੀਨੇ 'ਚ ਹੋਣੀ ਚਾਹੀਦੀ ਸੀ, ਉਹ ਮੀਟਿੰਗ ਇਸ ਵਾਰ ਪਤਾ ਕਦੋਂ ਹੋਈ ਆ? ਪੰਜ ਜੂਨ ਨੂੰ। ਪੰਜ ਜੂਨ ਨੂੰ ਉਹ ਮੀਟਿੰਗ ਹੋਈ ਤੇ ਪੰਜਾਬ ਦੇ ਵਿੱਚ ਪਹਿਲਾ ਮੀਂਹ ਪਤਾ ਕਿੱਦਾਂ ਆਇਆ? ਵੀਹ ਜੂਨ ਨੂੰ। ਹੁਣ ਪੰਜ ਜੂਨ ਨੂੰ ਤਾਂ ਮੀਟਿੰਗ ਹੋਈ ਆ ਤੇ ਕਦੋਂ ਤਾਂ ਉਹ ਫੰਡ ਰਿਲੀਜ਼ ਹੋ ਗਏ ਹੋਣਗੇ ਤੇ ਕਦੋਂ ਉਹਨਾਂ ਫੰਡਾਂ ਨੂੰ ਵਰਤ ਕੇ ਸਮਾਨ ਖਰੀਦਿਆ ਗਿਆ ਹੋਊਗਾ ਤੇ ਕਦੋਂ ਲੇਬਰ ਦਾ ਇੰਤਜ਼ਾਮ ਕੀਤਾ ਗਿਆ ਹੋਊਗਾ ਤੇ ਕਦੋਂ ਹੀ ਉਹ ਸਾਫ਼ ਸਫਾਈ ਹੋ ਗਈ ਹੋਣੀ ਆ ਤੇ ਕਦੋਂ ਹੀ ਉਹ ਬੰਨ ਪੱਕੇ ਹੋ ਗਏ ਹੋਣੇ ਆ। ਜਾਣੀ ਕਿ ਇਸ ਵਾਰ ਇਹ ਕੰਮ ਨਹੀਂ ਹੋਇਆ, ਕੋਈ ਵੀ ਕੰਮ ਨਹੀਂ ਹੋਇਆ। ਸਰਕਾਰ ਫਿਰਦੀ ਸੀ ਪੰਜਾਬ ਦੀ ਸਾਰੀ ਦਿੱਲੀ ਦੇ ਵਿੱਚ। ਉਦੋਂ ਦਿੱਲੀ ਦੇ ਵਿੱਚ ਇਲੈਕਸ਼ਨ ਚੱਲ ਰਹੇ ਸੀ, ਜਿਹੜੇ ਇਲੈਕਸ਼ਨਾਂ ਦੇ ਵਿੱਚ ਕੇਜਰੀਵਾਲ ਹਾਰਿਆ, ਮਨੀਸ਼ ਸਿਸੋਦੀਆ ਹਾਰਿਆ, ਸਾਰੇ ਮੂੰਹ ਦੀ ਖਾ ਕੇ ਆਏ ਨੇ। ਜਿਹੜੇ ਇਲੈਕਸ਼ਨਾਂ ਦੇ ਵਿੱਚ ਕੇਜਰੀਵਾਲ ਸਾਹਿਬ ਕਹਿੰਦੇ ਸੀ ਕਿ ਅਗਰ ਹਮ ਇਮਾਨਦਾਰ ਹੁਏ ਤੋ ਜਿਤਾ ਦੇਣਾ, ਵਰਨਾ ਹਮੇਂ ਹਰਾ ਦੇਣਾ, ਤੇ ਫਿਰ ਲੋਕਾਂ ਨੇ ਹਰਾ ਤੇ। ਉਹ ਇਲੈਕਸ਼ਨਾਂ ਦੀ ਗੱਲ ਕਰ ਰਿਹਾ ਮੈਂ। ਉਹ ਇਲੈਕਸ਼ਨਾਂ ਦੇ ਵਿੱਚ ਸਾਰੀ ਸਰਕਾਰ ਉੱਥੇ ਤੁਰੀ ਫਿਰੀ ਤੇ ਪੰਜਾਬ ਦੇ ਵਿੱਚ ਕੋਈ ਕੰਮ ਨਹੀਂ ਹੋਇਆ। ਪਰ ਇੱਥੇ ਇੱਕ ਪੁਆਇੰਟ ਹੋਰ ਆ। ਇੱਥੇ ਪੁਆਇੰਟ ਇਹ ਆ ਕਿ ਸੀਐਮ ਸਾਹਿਬ ਦੇ ਕਜ਼ਨ ਬ੍ਰਦਰ ਨੇ ਇੱਕ, ਜਿਹੜੇ ਚਾਚਾ ਜੀ ਦੇ ਬੇਟੇ ਨੇ, ਉਹ ਚਾਚਾ ਜੀ ਦੇ ਬੇਟੇ ਦਾ ਨਾਮ ਹੈਗਾ ਗਿਆਨ ਸਿੰਘ ਮਾਨ। ਗਿਆਨ ਸਿੰਘ ਮਾਨ ਇਹ ਕਹਿ ਰਹੇ ਨੇ ਕਿ ਪੰਜਾਬ ਦੇ ਖਜ਼ਾਨੇ ਦੇ ਵਿੱਚੋਂ ਸਾਫ਼ ਸਫਾਈ ਦੇ ਲਈ, ਸਾਰੇ ਕਾਸੇ ਦੇ ਲਈ ਢਾਈ ਸੌ ਕਰੋੜ ਰੁਪਈਆ ਲਿਆ ਗਿਆ ਤੇ ਉਹ ਢਾਈ ਸੌ ਕਰੋੜ ਰੁਪਈਆ ਸਰਕਾਰ ਨੇ ਵਰਤਿਆ ਕਿੱਥੇ ਆ, ਇਸ ਦਾ ਹਿਸਾਬ ਦੇਵੇ। ਤੇ ਹੁਣ ਸਵਾਲ ਇੱਥੇ ਖੜਾ ਹੁੰਦਾ ਹੈ ਕਿ ਇਸ ਸਾਜ਼ਿਸ਼ ਦੇ ਨਾਲ ਬਕਾਇਦਾ ਜਦੋਂ ਪਤਾ ਹੈ ਦੋ ਸਾਲ ਪਹਿਲਾਂ ਦੋ ਹਜ਼ਾਰ ਤੇਈ ਦੇ ਵਿੱਚ ਹੜ੍ਹ ਆ ਕੇ ਹਟੇ ਨੇ, ਪੰਜਾਬ ਹਰ ਵਾਰ ਡੁੱਬਦਾ ਹੈ, ਤੇ ਫਿਰ ਸੀਐਮ ਨੂੰ ਉਹ ਇਲੈਕਸ਼ਨ ਜ਼ਰੂਰੀ ਹੋ ਗਏ ਦਿੱਲੀ ਵਾਲੇ ਤੇ ਪੰਜਾਬ ਦੀ ਸਾਰ ਨਹੀਂ ਲਈ ਗਈ। ਤੇ ਫਿਰ ਜਿਹੜਾ ਢਾਈ ਸੌ ਕਰੋੜ ਰੁਪਈਆ ਸੀਐਮ ਦਾ ਕਜ਼ਨ ਬ੍ਰਦਰ ਕਹਿ ਰਿਹਾ ਕਿ ਅਸੀਂ ਕਿ ਸਰਕਾਰ ਨੇ ਖਜ਼ਾਨੇ ਦੇ ਵਿੱਚੋਂ ਇਹ ਲਿਆ ਹੈ, ਤੇ ਫਿਰ ਉਸ ਦਾ ਹਿਸਾਬ ਕਿਤਾਬ ਜਦੋਂ ਮੰਗਿਆ ਉਸਨੇ ਤਾਂ ਸੀਐਮ ਸਾਹਿਬ ਕੁਝ ਬੋਲੇ ਹੀ ਨਹੀਂ। ਪੁਆਇੰਟ ਨੰਬਰ ਤਿੰਨ, ਆਪਣੇ ਪੰਜਾਬ ਦੇ ਵਿੱਚ ਕਈ ਹੈੱਡਵਰਕਸ ਨੇ, ਜਿਵੇਂ Harike barrage headworks, Hussainiwala headworks, Ropar headworks ਤੇ ਮਾਧੋਪੁਰ ਹੈੱਡਵਰਕਸ। ਇਹਨਾਂ ਹੈੱਡਵਰਕਸ ਦੀ ਰੇਨੀ ਸੀਜ਼ਨ ਆਉਣ ਤੋਂ ਪਹਿਲਾਂ ਇੱਕ ਜਾਂਚ ਕੀਤੀ ਜਾਂਦੀ ਹੈ। ਉਹ ਜਾਂਚ ਪੜਤਾਲ ਸਰਕਾਰੀ ਤੌਰ ਤੇ ਕੀਤੀ ਜਾਂਦੀ ਹੈ ਤੇ ਉਸ ਦੇ ਵਿੱਚ ਇਹ ਵੇਖਿਆ ਜਾਂਦਾ ਕਿ ਇਹ ਹੈੱਡਵਰਕਸ ਦੀ ਮਜ਼ਬੂਤੀ ਕਿੰਨੀ ਕੁ ਆ, ਉਹਦੇ ਵਿੱਚ ਉਹਨਾਂ ਨੂੰ ਰਿਪੇਅਰ ਵੀ ਕੀਤਾ ਜਾਂਦਾ ਤੇ ਫਿਰ ਉਹਨਾਂ ਨੂੰ ਕੋਈ ਗਰੀਸ ਗਰੂਸ ਦਿੱਤਾ ਜਾਂਦਾ, ਕੋਈ ਗੇਟ ਗੂਟ ਉਹਨਾਂ ਦੇ ਵੇਖੇ ਜਾਂਦੇ ਨੇ, ਸਭ ਕੁਝ ਕੀਤਾ ਜਾਂਦਾ ਤੇ ਇਹ ਬਕਾਇਦਾ ਉਸ ਦੀ ਜਾਂਚ ਪੜਤਾਲ ਕੀਤੀ ਜਾਂਦੀ ਆ ਕਿ ਇਹ ਕਿੰਨੇ ਕੁ ਕਿਊਸਿਕ ਪਾਣੀ ਝੱਲਣ ਜੋਗੇ ਹੈਗੇ ਨੇ। ਤੇ ਫਿਰ ਇਸ ਵਾਰ ਜੋ ਉਹਨਾਂ ਦੀ ਜਾਂਚ ਪੜਤਾਲ ਸੀ, ਉਸ ਦੀ ਜ਼ਿੰਮੇਵਾਰੀ, ਉਸ ਦਾ ਠੇਕਾ ਇੱਕ ਕੰਪਨੀ ਨੂੰ ਦਿੱਤਾ ਗਿਆ। ਉਹ ਕੰਪਨੀ ਚੰਡੀਗੜ੍ਹ ਦੀ ਸੀ, ਜਿਹਦਾ ਨਾਮ ਸੀ ਲਾਈਵ ਉੱਨੀ ਪ੍ਰਾਈਵੇਟ ਲਿਮਟਿਡ। ਉਹ ਕੰਪਨੀ ਇਹ ਕਹਿੰਦੀ ਆ ਆਪਦੀ ਰਿਪੋਰਟ ਦੇ ਵਿੱਚ ਕਿ ਮਾਧੋਪੁਰ ਹੈੱਡਵਰਕਸ ਸਾਢੇ ਛੇ ਲੱਖ ਕਿਊਸਿਕ ਪਾਣੀ ਤੋਂ ਵੀ ਵੱਧ ਪਾਣੀ ਝੱਲ ਸਕਦਾ ਹੈ। ਪਰ ਹੋਇਆ ਇਸ ਦੇ ਉਲਟ, ਜਦੋਂ ਇਹ ਗੇਟ ਟੁੱਟੇ ਨੇ ਤਾਂ ਉਦੋਂ ਇਸ ਹੈੱਡਵਰਕਸ ਦੇ ਵਿੱਚ ਦੋ ਲੱਖ ਕਿਊਸਿਕ ਪਾਣੀ ਵੀ ਨਹੀਂ ਵਹਿ ਰਿਹਾ ਸੀ, ਉਦੋਂ ਘੱਟ ਸੀ, ਤੇ ਇਹ ਦੋ ਲੱਖ ਕਿਊਸਿਕ ਪਾਣੀ ਤੋਂ ਪਹਿਲਾਂ ਹੀ ਟੁੱਟ ਗਿਆ। ਤੇ ਫਿਰ ਇਸ ਕੰਪਨੀ ਦੀ ਉਸ ਰਿਪੋਰਟ ਦਾ ਕੀ ਬਣਿਆ? ਆਪਣੇ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਇਹ ਬਹੁਤ ਚੱਲਦਾ ਕਿ ਕੋਈ ਵੀ ਮੰਤਰੀ ਸੰਤਰੀ ਜਾਂ ਕੋਈ ਵੀ ਅਧਿਕਾਰੀ ਆਫੀਸਰ ਆਪਦੇ ਰਿਸ਼ਤੇਦਾਰ ਨੂੰ, ਆਪਦੇ ਲਿਹਾਜੀ ਗਿਆਜੀ ਨੂੰ ਖੜਾ ਕਰ ਦਿੰਦਾ, ਉਹਦੀ ਕੋਈ ਕੰਪਨੀ ਬਣਵਾ ਦਿੰਦਾ ਤੇ ਫਿਰ ਉਸ ਨੂੰ ਠੇਕਾ ਦੇ ਦਿੰਦਾ। ਤੇ ਕੀ ਇਸ ਵਾਰ ਵੀ ਇਹ ਤਾਂ ਨਹੀਂ ਹੋਇਆ? ਇਸ ਦੀ ਜਾਂਚ ਪੜਤਾਲ ਹੋਣੀ ਚਾਹੀਦੀ ਹੈ। ਪੁਆਇੰਟ ਨੰਬਰ ਚਾਰ, ਮਾਈਨਿੰਗ ਤੇ ਸਰਕਾਰੀ ਜ਼ਮੀਨਾਂ ਤੇ ਅਧਿਕਾਰੀਆਂ ਦੇ ਕਬਜ਼ੇ। ਇਹ ਗੱਲ ਆਏ ਆ ਕਿ ਜੋ ਦਰਿਆ ਵਗਦੇ ਨੇ ਸਾਰੇ, ਉਹ ਕਿਸਾਨਾਂ ਦੀ ਪ੍ਰਾਈਵੇਟ ਲੈਂਡ ਦੇ ਵਿੱਚ ਵਗ ਰਹੇ ਨੇ, ਪਰ ਉਹ ਕਿਸਾਨ ਜ਼ਮੀਨ ਦੇ ਮਾਲਕ ਇੱਕ ਬੱਠਲ ਬਰੇਤੀ ਦਾ ਉੱਥੋਂ, ਇੱਕ ਟੱਕ ਕਹੀ ਦਾ ਰੇਤੇ ਦਾ ਨਹੀਂ ਚੱਕ ਸਕਦੇ ਉਹ, ਤੇ ਉਹਨਾਂ ਤੇ ਕਾਨੂੰਨ ਉਹਦੀ ਧਾਰਾ ਲਾ ਦਿੰਦਾ ਕੋਈ ਨਾ ਕੋਈ, ਇਹ ਇਲੀਗਲ ਮਾਈਨਿੰਗ ਦੇ ਵਿੱਚ ਪਾ ਦਿੱਤਾ ਜਾਂਦਾ ਉਹਨਾਂ ਨੂੰ। ਪਰ ਹੁੰਦਾ ਇਹ ਆ ਕਿ ਜੋ ਉਹਨਾਂ ਦੀ ਜ਼ਮੀਨ ਦੇ ਵਿੱਚ ਰੇਤੇ ਦੇ, ਬਰੇਤੀ ਦੇ ਢੇਰ ਲੱਗੇ ਹੁੰਦੇ ਨੇ, ਉਹਨਾਂ ਨੂੰ ਸਰਕਾਰ ਅਲਾਟ ਕਰਦੀ ਹੈ, ਵੇਚਦੀ ਹੈ, ਤੇ ਫਿਰ ਉਸ ਦੀ ਆੜ ਦੇ ਵਿੱਚ, ਉਹ ਢੇਰ ਦੀ ਆੜ ਦੇ ਵਿੱਚ ਕਿੰਨਾ ਹੀ ਪਾਸੇ ਤੋਂ ਢੇਰ ਚੱਕ ਲਿਆ ਜਾਂਦਾ, ਉਹ ਰੇਤੇ ਦੀ ਸੱਠ ਸੱਠ ਫੁੱਟ, ਸੱਤਰ ਸੱਤਰ ਫੁੱਟ ਡੂੰਘੀ ਇਲੀਗਲ ਤੌਰ ਤੇ ਮਾਈਨਿੰਗ ਕੀਤੀ ਜਾਂਦੀ ਹੈ ਤੇ ਉਹ ਮਾਈਨਿੰਗ ਦਾ ਇਹ ਸਿੱਟਾ ਹੈ ਕਿ ਅੱਜ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਨੇ। ਤੇ ਦੂਜੇ ਪਾਸੇ ਇਹ ਆ ਕਿ ਸਰਕਾਰੀ ਅਧਿਕਾਰੀ ਜੋ ਨਾਲ ਜੰਗਲਾਤ ਦੀ ਜ਼ਮੀਨ ਲੱਗਦੀ ਹੈ, ਸੈਂਟਰ ਸਰਕਾਰ ਦੀ ਜ਼ਮੀਨ ਲੱਗਦੀ ਹੈ, ਉਹ ਜ਼ਮੀਨ ਦੇ ਵਿੱਚ ਆਪਦੇ ਪਾਪੂਲਰ ਲਾ ਲਾ ਕੇ ਵੇਚ ਰਹੇ ਨੇ, ਉਹਨਾਂ ਜ਼ਮੀਨਾਂ ਤੇ ਕਬਜ਼ੇ ਕਰ ਰਹੇ ਨੇ। ਉਹ ਸਾਈਡ ਤਾਂ ਹੋ ਜਾਂਦੀ ਹੈ ਦਰਿਆ ਦੀ ਉੱਚੀ, ਤੇ ਜਿਹੜੀ ਮਾਈਨਿੰਗ ਵਾਲੀ ਇੰਨੀ ਡੂੰਘੀ ਹੋਈ ਵੀ ਹੁੰਦੀ ਹੈ ਸਾਈਡ, ਤੇ ਉਸ ਵਿੱਚ ਦੀ ਲੋਕਾਂ ਦੇ ਘਰਾਂ ਨੂੰ ਪਾਣੀ ਜਾਂਦਾ ਹੈ, ਲੋਕ ਡੁੱਬਦੇ ਨੇ, ਲੋਕ ਮਰਦੇ ਨੇ। ਪਰ ਸਰਕਾਰ ਨੂੰ ਇਹ ਕਿਉਂ ਨਹੀਂ ਦਿਖਦਾ ਸੀ? ਸਰਕਾਰ ਦੀ ਇੰਟੈਲੀਜੈਂਸ ਕਿੱਥੇ ਸੀ? ਸਰਕਾਰ ਨੂੰ ਇਹ ਕਿਉਂ ਨਹੀਂ ਪਤਾ ਲੱਗਿਆ ਕਿ ਇਹ ਜੋ ਲੋਕ ਜੋ ਮਾਈਨਿੰਗ ਹੋ ਰਹੀ ਹੈ, ਇਸ ਨਾਲ ਲੋਕ ਮਰ ਸਕਦੇ ਨੇ, ਲੋਕ ਡੁੱਬ ਸਕਦੇ ਨੇ, ਸਰਕਾਰ ਇਸ ਦੀ ਜ਼ਿੰਮੇਵਾਰ ਹੈ, ਬਕਾਇਦਾ ਇਹ ਸਾਜ਼ਿਸ਼ ਦੇ ਤਹਿਤ ਹੋਇਆ। ਆਖਰੀ ਅਤੇ ਜ਼ਰੂਰੀ ਪੁਆਇੰਟ, ਪੁਆਇੰਟ ਨੰਬਰ ਪੰਜ, ਜਦੋਂ ਇੰਨੇ ਮੌਨਸੂਨ ਆਉਣ ਦਾ ਤੇ ਇੰਨਾ ਲੌਂਗ ਮੌਨਸੂਨ ਆਉਣ ਦਾ ਸਾਰੇ ਕਿਤੇ ਪਤਾ ਸੀ, ਸਾਰੀਆਂ ਸਰਕਾਰਾਂ ਨੂੰ ਪਤਾ ਸੀ, ਬੀਬੀਐਮਬੀ ਨੂੰ ਪਤਾ ਸੀ, ਸਾਰੇ ਅਧਿਕਾਰੀਆਂ ਨੂੰ ਪਤਾ ਸੀ, ਤਾਂ ਜਦੋਂ ਦਰਿਆ ਟੁੱਟਣ ਲੱਗੇ ਸੀ, ਜਦੋਂ ਡੈਮ ਭਰਨ ਲੱਗੇ ਸੀ, ਤਾਂ ਲੋਕਾਂ ਨੂੰ ਇਨਫੋਰਮ ਕਿਉਂ ਨਹੀਂ ਕੀਤਾ ਗਿਆ? ਲੋਕ ਆਪੋ ਆਪਣੇ ਜ਼ਰੂਰੀ ਕੰਮਾਂ 'ਚ ਲੱਗੇ ਹੋਏ ਸੀ, ਲੋਕਾਂ ਨੂੰ ਇਹ ਨਹੀਂ ਪਤਾ ਸੀ ਕਿ ਅਗਲੇ ਪਲ ਅਸੀਂ ਡੁੱਬ ਕੇ ਮਰ ਜਾਣਾ ਹੈ, ਤੇ ਲੋਕਾਂ ਨੂੰ ਕੋਈ ਹਾਈ ਅਲਰਟ ਨਹੀਂ ਜਾਰੀ ਕੀਤਾ, ਕੁਝ ਨਹੀਂ ਕੀਤਾ। ਇਹ ਤਾਂ ਹਾਈ ਅਲਰਟ ਤਾਂ ਹੁਣ ਜਾਰੀ ਹੋਣ ਲੱਗੇ ਨੇ ਜਦੋਂ ਅੱਧਾ ਪੰਜਾਬ ਡੁੱਬ ਚੁੱਕਿਆ ਸੀ। ਤੇ ਲੋਕਾਂ ਨੂੰ ਕੋਈ ਸਰਕਾਰੀ ਅਧਿਕਾਰੀ ਦੱਸਦਾ, ਕੋਈ ਸਰਕਾਰ ਉਹਨਾਂ ਨੂੰ ਰੈਸਕਿਊ ਕਰਦੀ, ਕੋਈ ਉਹਨਾਂ ਨੂੰ ਸਹੂਲਤ ਦਿੰਦੀ। ਜੇ ਨਹੀਂ ਵੀ ਦੇਣੀ ਸੀ ਕੋਈ ਸਹੂਲਤ, ਪਤਾ ਹੀ ਹੈ ਸਰਕਾਰਾਂ ਕਿੰਨੀਆਂ ਕੁ ਸਹੂਲਤਾਂ ਦਿੰਦੀਆਂ, ਕਿੰਨੇ ਕੁ ਰੈਸਕਿਊ ਕਰਦੀਆਂ, ਨਾਟਕ ਹੁੰਦੇ ਨੇ, ਡਰਾਮੇ ਹੁੰਦੇ ਨੇ, ਪਰ ਲੋਕਾਂ ਨੂੰ ਦੱਸ ਦਿੰਦੇ, ਲੋਕ ਖੁਦ ਹੀ ਸੰਭਲ ਜਾਂਦੇ, ਲੋਕ ਆਪਣੀਆਂ ਜ਼ਰੂਰੀ ਚੀਜ਼ਾਂ, ਆਪਣੇ ਕੀਮਤੀ ਸਮਾਨ, ਲੋਕ ਆਪਣੇ ਪਸ਼ੂ ਢਾਂਡੇ, ਆਪਣੇ ਬੱਚਿਆਂ ਨੂੰ ਲੈ ਕੇ ਕੋਈ ਸੇਫ ਜਗ੍ਹਾ ਤੇ ਚਲੇ ਜਾਂਦੇ, ਜਾਂ ਉਹ ਆਪਦੇ ਜ਼ਰੂਰੀ ਕੰਮਕਾਰ, ਆਪਦੇ ਸਾਰੇ ਸਮਾਨ ਸਾਂਭ ਦਿੰਦੇ, ਤੇ ਫਿਰ ਉਸ ਤੋਂ ਬਾਅਦ ਉਹ ਤਿਆਰ ਹੁੰਦੇ ਮੈਂਟਲੀ ਤੌਰ ਤੇ ਕਿ ਸਾਡੇ ਨਾਲ ਇਹ ਹੋ ਸਕਦਾ ਹੈ। ਪਰ ਕਿਸੇ ਨੇ ਵੀ ਇਹ ਨਹੀਂ ਕੀਤਾ।